ਤੇ amritsar ਦੇ heritage street ਤੇ ਦੇਰ ਰਾਤ ਕੁਝ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਦੁਕਾਨ ਬੰਦ ਕਰਾਉਣ ਤੇ ਮੁਲਾਜ਼ਮਾਂ ਦੀ ਕੁੱਟਮਾਰ ਕਰਕੇ ਗੁੰਡਾਗਰਦੀ ਕਰਦੇ ਹੋਏ ਮੁਲਾਜ਼ਮ ਜਿਹੜੇ ਨੇ ਨਜ਼ਰ ਆ ਰਹੇ ਨੇ, ਜਿਸ ਦੌਰਾਨ ਕੁੱਟਮਾਰ ਦੀਆਂ ਤਸਵੀਰਾਂ ਦੁਕਾਨ ਦੇ ਉੱਪਰ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਰਾਤ ਦੇ ਕਰੀਬ 11 ਵਜੇ ਕੁਝ ਕਮਾਂਡੋਜ਼ ਨੇ ਦੁਕਾਨ ਤੇ ਆ ਕੇ ਕੁੱਟਮਾਰ ਕੀਤੀ ਹੈ। ਦੁਕਾਨ ਜਬਰੀ ਬੰਦ ਕਰਵਾ ਰਹੇ ਸਨ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਜਲਦ ਹੀ ਉਹ ਰੋਸ ਪ੍ਰਦਰਸ਼ਨ ਕਰਨਗੇ।
ਇੱਕ ਕਾਮਨ ਸਮੱਸਿਆ ਸੀ ਇਸ ਬਾਜ਼ਾਰ ਦੇ ਵਿੱਚ, ਜਿਹੜੇ ਆ ਮੰਗਣ ਵਾਲੇ, ਭਿਖਾਰੀ ਗੈਂਗ, ਹੋਰ ਅਨਸੋਸ਼ਲ ਐਲੀਮੈਂਟਸ ਜਿਹੜੇ ਨਾ ਤੁਰੇ ਫਿਰਦੇ ਹੁੰਦੇ ਸੀ। ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਚੱਲ ਰਹੀ ਸੀ। ਹੁਣ ਕੁਝ ਦਿਨਾਂ ਤੋਂ ਵਿੱਚੋਂ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ amritsar ਔਰ ਪੁਲਿਸ ਐਡਮਿਨਿਸਟ੍ਰੇਸ਼ਨ amritsar ਨੇ ਨਾ ਇਹਦੇ ਤੇ ਬੀੜਾ ਚੁੱਕਿਆ। ਇਹਨਾਂ ਨੂੰ, ਅਨਸੋਸ਼ਲ ਐਲੀਮੈਂਟਸ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਉਹ 100% ਅਜੇ ਤੱਕ ਪੂਰੀ ਨਹੀਂ ਹੋਈ। ਹੁਣ ਬੜੀ ਕਾਮਨ ਸਮੱਸਿਆ ਹੈਗੀ ਹੈ ਕਿ ਜਿਸ ਤਰ੍ਹਾਂ ਦੁਕਾਨਾਂ ਹੈਗੀਆਂ, ਦੁਕਾਨਦਾਰ ਹੈਗੇ ਆ, ਇਹ ਰਾਤ ਨੂੰ 1 ਵਜੇ ਪਰਸੋਂ ਚੌਥ ਬੰਦ ਕਰਾਉਣ ਆਏ ਕਿ ਦੁਕਾਨਾਂ ਤੁਸੀਂ ਬੰਦ ਕਰ ਦਿਓ। ਫਿਰ ਉਸ ਤੋਂ ਅਗਲੇ ਦਿਨ ਜਿਹੜੇ ਆ 12 ਵਜੇ ਬੰਦ ਕਰਨ ਆਏ, ਰਾਤੀ ਇਹ 11 ਵਜੇ ਹੀ ਬੰਦ ਕਰਾਉਣ ਆ ਗਏ। ਔਰ ਇੰਨਾ ਰਸ਼ ਸੀ ਇਸ ਬਾਜ਼ਾਰ ਦੇ ਵਿੱਚ ਕਿ ਪੁੱਛੋ ਨਾ, ਕਿਉਂਕਿ ਪੀਕ ਸੀਜ਼ਨ ਹੈ, ਸਮਰ ਸੀਜ਼ਨ ਕਰਕੇ ਜ਼ਿਆਦਾ ਟੂਰਿਸਟ ਇੱਥੇ ਆ ਰਿਹਾ। ਔਰ ਇਹ ਜਿਹੜੇ ਦੁਕਾਨਦਾਰ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਲਾਠੀਆਂ ਮਾਰੀਆਂ, ਮੁੱਕੇ ਮਾਰੇ, ਘਸੁੰਨ ਮਾਰੇ, ਦੁਕਾਨਾਂ ਦੇ ਅੰਦਰ ਘਸੀਟਿਆ, ਜਿਹੜੀ ਕਿ ਤੁਸੀਂ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਦੇਖ ਹੀ ਲਈ ਹੋਏਗੀ। ਹੁਣ ਬੜੀ ਵੱਡੀ ਗੱਲ ਜਿਹੜੀ ਆ ਰਹੀ ਹੈ ਸਾਹਮਣੇ ਕਿ ਦੁਕਾਨਦਾਰ ਜਿਹੜੇ ਨੇ ਉਹਨਾਂ ਦਾ ਟਾਈਮ ਜਿਹੜਾ ਨਿਸ਼ਚਿਤ ਕੀਤਾ, ਕਿਹਨੇ ਕੀਤਾ? ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕੀਤਾ। ਉਹਦਾ ਅਗਰ ਜਦੋਂ ਪੁਲਿਸ ਵਾਲੇ ਦੁਕਾਨ ਤੇ ਆਉਂਦੇ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਭਾਈ ਸਾਹਿਬ, ਇਹਦੀ ਕੋਈ ਲਿਖਤੀ ਆਰਡਰ ਹੈਗੇ ਨੇ ਤਾਂ ਸਾਨੂੰ ਦਿਖਾਓ। ਉਹਨਾਂ ਕੋਲ ਕੋਈ ਲਿਖਤੀ ਆਰਡਰ ਹੈ ਹੀ ਨਹੀਂ, ਮੂੰਹ ਜ਼ਬਾਨੀ ਹੈ ਸਭ ਕੁਝ। ਇਹਨੂੰ ਬੰਦ ਕਰ ਦਿਓ, ਡਾਂਗ ਫੇਰ ਦਿਓ, ਬੰਦ ਕਰ ਦਿਓ, ਬੰਦੇ ਅੰਦਰ ਕਰ ਦਿਓ, ਚੁੱਕ ਕੇ ਲੈ ਜਾਓ ਬੰਦੇ। ਸਰ, ਇਹ ਕੋਈ ਤਰੀਕਾ ਨਹੀਂ ਹੈ। ਇੱਕ ਚੀਜ਼ ਨੂੰ ਅਗਰ ਤੁਸੀਂ ਠੀਕ ਕਰਨਾ, ਪੂਰੇ ਵਰਲਡ ਦੇ ਵਿੱਚੋਂ 3.5 ਕਰੋੜ ਜਿਹੜਾ ਟੂਰਿਸਟ ਹੈ amritsar ਘੁੰਮਣ ਆਉਂਦਾ ਔਰ 3.5 ਕਰੋੜ ਟੂਰਿਸਟ ਜਦੋਂ amritsar ਘੁੰਮਣ ਆਉਂਦਾ ਤੇ ਉਹਨੂੰ ਫੈਸਿਲਿਟੀਆਂ ਵੀ ਚਾਹੀਦੀਆਂ, ਰਾਤ ਦੇ ਟਾਈਮ ਵੀ ਚਾਹੀਦਾ। ਔਰ ਚੰਡੀਗੜ੍ਹ ਤੁਸੀਂ ਦੇਖ ਲਓ, ਸਿਰਫ 5-7 ਦਿਨ ਪਹਿਲਾਂ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੇ 24 ਘੰਟੇ ਜਿਹੜੀਆਂ ਦੁਕਾਨਾਂ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਨੇ। ਇੱਥੇ ਲੋੜ ਹੈ, ਇੱਥੇ ਸਾਨੂੰ ਚਾਹੀਦੀਆਂ 24 ਘੰਟੇ ਦੁਕਾਨਾਂ ਔਰ ਉਲਟਾ ਪੁਲਿਸ ਸਾਨੂੰ ਪ੍ਰੋਟੈਕਸ਼ਨ ਦੇਵੇਗੀ, ਅਸੀਂ 24 ਘੰਟੇ ਦੁਕਾਨਾਂ ਖੋਲ੍ਹਦੇ ਹਾਂ। ਔਰ ਇਹ ਸਾਨੂੰ ਡੰਡਾ ਚਾਰਜ ਕਰ ਰਹੇ, ਲਾਠੀ ਚਾਰਜ ਕਰ ਰਹੇ ਆ। ਅਸੀਂ ਪੰਜ ਪੰਜ ਪਰਿਵਾਰ ਪਰ ਚਲਾ ਰਹੇ ਹਾਂ। ਕੋਈ ਸਾਡੇ ਕੋਲ 4-5 ਜਿਹੜੀ ਲੇਬਰ ਹੈਗੀ ਆ ਕੰਮ ਕਰ ਰਹੀ, ਉਹਨਾਂ ਦੇ ਪਰਿਵਾਰ ਚੱਲ ਰਹੇ, ਉਹ ਸਾਰੇ ਪਰੇਸ਼ਾਨ ਹੈ। ਉਹ ਕੱਲ੍ਹ ਨੂੰ ਕੋਈ ਇਹੋ ਜਿਹਾ ਕਦਮ ਚੁੱਕ ਲੈਣ, ਫੇਰ ਸਰਕਾਰ ਕਿੱਥੇ?